ਮਿੱਤਰੋ, ਖੜੇ ਆ ਪਿੰਡ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ। ਤੁਹਾਡੇ ਵਾਸਤੇ 8 ਤੋਂ 9 ਟਰੈਕਟਰ ਲੈ ਕੇ ਆਏ ਆ, ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਠੀਕ ਠਾਕ ਜੀ?
ਹਾਂਜੀ।
ਸਭ ਤੋਂ ਪਹਿਲਾਂ ਜਿਹੜਾ ਫਾਰਮ ਟਰੈਕ 6055, ਇਹ ਕਿਹੜਾ ਮਾਡਲ ਆ ਬਾਈ?
ਇਹ 2016 ਮਾਡਲ ਹੈ ਜੀ।
ਠੀਕ ਹੈ ਜੀ।
ਤੇ ਫਸਟ ਓਨਰ ਆ, PB 2 number ਦਾ ਜੀ।
ਠੀਕ ਹੈ ਜੀ।
ਤੇ ਝੋਟੇ ਗੇਅਰ ਵਾਲਾ ਜੀ।
ਝੋਟੇ ਗੇਅਰ ਵਾਲਾ।
ਹਾਂਜੀ, T20 gear box ਹੈ ਜੀ, ਟਾਇਰ ਚਾਰੇ ਨਵੇਂ ਆ ਜੀ।
ਠੀਕ ਆ ਬਾਈ ਜੀ।
ਹਾਂਜੀ।
ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਓਰੀਜਨਲ ਹੈ ਜੀ ਤੇ tractor ਓਰੀਜਨਲ ਚੱਲਿਆ 2600 ਘੰਟਾ ਜੀ।
ਕੰਪਨੀ ਰਿਕਾਰਡ ਨਾਲ ਵੀਰੇ?
ਕੰਪਨੀ ਰਿਕਾਰਡ ਨਾਲ।
ਠੀਕ ਆ। ਕੰਪਨੀ
ਫਾਈਬਰ ਛਤਰੀ ਨਾਲ ਆ ਜੀ ਤੇ ਨਗਦ ਕੈਸ਼ ਆ ਜੀ।
ਨਗਦ ਕੈਸ਼ ਆ, ਸਮਾਨ ਸਾਰਾ ਨਾਲ ਆ।
ਹਾਂਜੀ।
ਫਾਈਬਰ ਹੁੱਡ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ।
ਹਾਂਜੀ।
ਤੇ 2600 ਘੰਟਾ ਕੰਪਨੀ ਰਿਕਾਰਡ ਨਾਲ ਚੱਲਿਆ।
ਕੰਪਨੀ ਰਿਕਾਰਡ ਨਾਲ ਚੱਲਿਆ ਜੀ।
PB 02 ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨੰਬਰ ਆ।
ਹਾਂਜੀ।
ਤੇ ਕਾਗਜ਼ ਪੱਤਰ ਓਕੇ ਬਾਈ?
ਹਾਂਜੀ, ਓਕੇ ਆ ਜੀ।
ਤੇ ਲੋਨ ਹੋ ਜੂਗਾ ਇਹ ਤੇ ਵੀ?
ਲੋਨ ਇਹਦੇ ਤੇ ਹੋ ਜੂਗਾ ਜੀ 4 ਲੱਖ ਰੁਪਈਆ ਜੀ।
ਠੀਕ ਆ, ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਹੈ ਜੀ 5.5 ਲੱਖ ਰੁਪਈਆ ਜੀ।
5.5 ਲੱਖ ਰੁਪਈਆ, ਮਤਲਬ ਕਿ 1.5 ਲੱਖ ਰੁਪਈਆ ਦੇ ਕੇ ਟਰੈਕਟਰ ਲਿਆ ਸਕਦਾ।
ਹਾਂ, ਲਿਆ ਸਕਦਾ ਜੀ।
ਠੀਕ ਹੈ ਜੀ। ਇੰਜਣ ਗੇਅਰ ਚੰਗਾ ਬਾਈ, ਵਾਹ ਕੇ ਲੈ ਜੀ।
ਗੇਅਰ ਦੀ ਵਾਹ ਕੇ ਤਸੱਲੀ ਤੇ ਜਾ ਕੇ ਲੈ ਕੇ ਜਾ ਸਕਦਾ ਜੀ।
ਠੀਕ ਹੈ ਜੀ। ਬਾਕੀ ਕਰੋਗੇ 5.5 ਚੋਂ ਮਾੜਾ ਮੋਟਾ ਮਾਨਤਾਨ?
ਹਾਂਜੀ, ਜ਼ਰੂਰ ਕਰਾਂਗੇ ਜੀ।
ਠੀਕ ਆ, ਮਾਨਤਾਨ ਹੋ ਜਾਊਗਾ। ਅੱਗੇ ਆ ਗਿਆ ਜੀ 3630 ਹਾਲੈਂਡ ਮਾਡਲ ਜੀ।
ਮਾਡਲ 2016 ਪਲੱਸ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ।
ਵੱਡੇ ਗੇਅਰ ਬਾਕਸ ਵਾਲਾ, ਯੂਜੀ ਗੇਅਰ ਵਾਲਾ।
ਠੀਕ ਆ ਵੀਰੇ।
ਸਪੀਡਾਂ ਵਾਲਾ ਜੀ। ਇਹ ਟਰੈਕਟਰ ਰੀਜਨਲ ਚੱਲਿਆ ਜੀ 2000 ਘੰਟਾ ਜੀ।
ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਹੈਗੇ ਆ ਜੀ ਨਾਲ ਦੇ ਕੋਈ 70 ਤੋਂ 75% ਟਾਇਰ ਨਾਲ ਦੇ ਆ ਜੀ।
ਠੀਕ ਹੈ ਜੀ।
ਫਸਟ ਓਨਰ ਦਾ ਜੀ ਇਹ ਵੀ।
ਪੰਜਾਬ ਨੰਬਰ ਹੀ ਆ?
ਹਾਂਜੀ, ਇਹ ਵੀ ਫਸਟ ਓਨਰ ਦਾ, ਪੰਜਾਬ ਨੰਬਰ ਦਾ ਜੀ।
ਠੀਕ ਆ, ਸਮਾਨ ਇਹਦੇ ਨਾਲ ਵੀ ਪੂਰਾ ਹੀ ਆ?
ਇਹਦੇ ਨਾਲ ਸਾਰਾ ਫੱਟੀ ਡੰਡਾ ਸਾਰਾ ਸਮਾਨ ਨਾਲ ਮਿਲੂਗਾ ਜੀ। ਇਹਦੀ ਡਿਮਾਂਡ ਆ ਜੀ 5,85,000 ਜੀ।
ਠੀਕ ਆ। ਠੀਕ ਆ, ਬਾਕੀ ਕਰ ਦੋਗੇ ਹਰ ਟਰੈਕਟਰ 'ਚ ਮਾਰਦਾ?
ਹਾਂਜੀ, ਮੌਕੇ ਤੇ ਹਾਂਜੀ, ਜ਼ਰੂਰ ਕਰਾਂਗੇ ਜੀ।
ਠੀਕ ਆ, ਇੰਜਣ ਗੇਅਰ ਇਹ ਵੀ ਚੰਗਾ ਹੈ।
ਹਾਂਜੀ।
ਠੀਕ ਹੈ ਜੀ। ਅੱਗੇ ਆ ਗਿਆ ਫਾਰਮ 60।
ਉਸ ਤੋਂ ਫਾਰਮ ਟਰੈਕ 60 ਹੈ ਜੀ, ਮਾਡਲ 2017।
ਠੀਕ ਹੈ ਜੀ।
ਇਹ ਵੀ ਝੋਟੇ ਗੇਅਰ ਵਾਲੀ, T20 gear box ਵਾਲਾ ਜੀ।
ਠੀਕ ਹੈ ਜੀ।
ਇਹਦੀ ਵਾਹ ਕੇ ਦੀ ਤਸੱਲੀ ਕਰਾ ਕੇ ਲਿਜਾ ਸਕਦਾ ਜੀ।
ਟਾਇਰ ਇਹਦੇ ਬਾਈ?
ਟਾਇਰ ਇਹਦੇ ਨਾਲ ਦੇ ਹੈਗੇ ਜੀ 65 ਤੋਂ 70 ਪੈਸੇ, 70 ਤੋਂ 75 ਪੈਸੇ ਟਾਇਰ ਹੈਗੇ ਆ ਨਾਲ ਦੇ।
ਠੀਕ ਆ ਬਾਈ ਜੀ।
ਹਾਂਜੀ, ਇਹ ਓਰੀਜਨਲ ਟਰੈਕਟਰ 1500 ਘੰਟਾ ਚੱਲਿਆ ਜੀ, ਜੈਨੂਅਨ।
ਕੰਪਨੀ ਰਿਕਾਰਡ ਹੀ?
ਕੰਪਨੀ ਰਿਕਾਰਡ ਨਾਲ, ਝੋਟੇ ਗੇਅਰ ਵਾਲਾ ਜੀ।
ਠੀਕ ਹੈ ਜੀ।
ਹਾਂਜੀ, ਸਾਰਾ ਸਮਾਨ, ਫੱਟੀ ਡੰਡਾ, ਫਾਈਬਰ ਛਤਰੀ, ਡੈਕ, ਸਭ ਸਿਸਟਮ ਸਭ ਕੁਝ ਨਾਲ ਮਿਲੂਗਾ ਜੀ।
ਐਂਪ ਪੰਪ ਜਿਵੇਂ ਆ ਲੱਗਾ ਸਭ ਨਾਲ ਨਾਲ ਮਿਲੂਗਾ।
ਹਾਂਜੀ, ਇਹ ਵੀ ਟਰੈਕਟਰ ਪੰਜਾਬ ਨੰਬਰ ਦਾ, ਫਸਟ ਓਨਰ ਦਾ ਜੀ।
ਠੀਕ ਆ। ਫਸਟ ਓਨਰ ਦਾ, ਪੰਜਾਬ ਨੰਬਰ ਆ, ਝੋਟੇ ਗੇਅਰ ਵਾਲਾ।
ਫਸਟ, ਹਾਂਜੀ, ਝੋਟੇ ਗੇਅਰ ਵਾਲਾ ਜੀ।
ਬਾਕੀ ਇੰਜਣ ਗੇਅਰ ਓਕੇ ਆ?
ਇੰਜਨ ਗੇਅਰ ਦਾ ਓਕੇ ਹੈ ਜੀ। ਆਪਦੀ ਵਾਹ ਕੇ ਤਸੱਲੀ ਕਰਕੇ 2-4 ਘੰਟੇ ਫੇਰ ਲੈ ਕੇ ਫੇਰ ਸੌਦਾ ਲਾਵੇ ਜੀ।
ਫੇਰ ਸੌਦਾ ਲਾਵੇ।
ਇਹਦੀ ਡਿਮਾਂਡ ਹੈਗੀ ਜੀ 5,65,000 ਰੁਪਈਆ, ਬਾਕੀ ਮੌਕੇ ਤੇ
ਠੀਕ ਆ। 5.65 ਚ ਮਾੜਾ ਮੋਟਾ ਕਰ ਦੋਗੇ ਹਨਾ?
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ।
ਠੀਕ ਆ। ਕਾਗਜ਼ ਪੱਤਰ ਇਹਦੇ ਵੀ ਪੂਰੇ ਆ?
ਕਾਗਜ਼ ਪੱਤਰ ਪੂਰੇ ਆ ਜੀ। ਮਜੀਠੇ ਦਾ ਨੰਬਰ ਹੈ ਜੀ, PB 81।
ਠੀਕ ਹੈ ਜੀ, PB 81 ਮਜੀਠੇ ਦਾ ਨੰਬਰ ਆ।
ਹਾਂਜੀ।
ਅੱਗੇ ਫੇਰ ਆ ਗਿਆ ਜੀ ਫਾਰਮ 60।
ਹਾਂਜੀ, ਇਹ 2009 ਮਾਡਲ ਹੈ ਜੀ।
ਠੀਕ ਹੈ ਜੀ।
ਇਹ 14 ਦੇ ਟਾਇਰਾਂ ਵਾਲਾ, ਰਿਵਰਸ PTO ਵਾਲਾ, ਹਾਈ ਲਿਫਟ ਵਾਲਾ ਜੀ।
ਠੀਕ ਹੈ ਜੀ।
ਇਹ ਵੀ ਟਰੈਕਟਰ ਫਸਟ ਓਨਰ ਦਾ ਹੀ ਆ ਜੀ।
ਫਸਟ ਓਨਰ ਆ, ਟਾਇਰ ਚਾਰ ਨਵੇਂ ਆ ਹਨਾ?
ਹਾਂਜੀ, ਟਾਇਰ ਅਗਲੇ ਬਿਲਕੁਲ ਨਵੇਂ ਆ ਜੀ, ਪਿਛਲੇ ਕੋਈ 85 ਤੋਂ 90% ਟਾਇਰ ਆ ਜੀ 14 ਦੇ।
ਹਾਂਜੀ, 14 ਦੇ।
ਇਹਦੀ ਡਿਮਾਂਡ ਹੈਗੀ ਹੈ ਜੀ 3,35,000 ਰੁਪਈਆ, ਬਾਕੀ ਮੌਕੇ ਤੇ ਮਾਨਤਾ।
ਸਮਾਨ ਪੂਰਾ ਇਹਦੇ ਨਾਲ ਵੀ?
ਸਾਰਾ ਸਮਾਨ ਨਾਲ ਮਿਲੂਗਾ ਜੀ ਇਹਦਾ।
ਠੀਕ ਆ, ਸਾਰਾ ਸਮਾਨ ਪੂਰਾ, ਡੰਡਾ ਫੱਟੀ ਛਤਰੀ, ਇੰਜਨ ਗੇਅਰ ਦਾ ਚੰਗਾ tractor.
ਹਾਂਜੀ, ਚੰਗਾ ਜੀ। ਇਹ ਵੀ ਫਸਟ, ਹਾਂਜੀ, ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਵਾਹ, ਸਾਰੇ tractor ਵਾਹ ਕੇ ਤਸੱਲੀ ਕਰਕੇ ਛੱਡਣਾ
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦੇ ਆ ਵੀ ਸਾਡੇ ਕੋਲ ਜਿੰਨੇ ਵੀ tractor ਆ, ਸਾਰੇ ਹੀ ਪੰਜਾਬ ਨੰਬਰ ਦੇ ਆ ਤੇ ਸਾਰੇ ਹੀ ਫਸਟ ਓਨਰ ਦੇ ਆ, ਵੀ ਕੋਈ ਵੀ ਨੰਬਰ ਅਸੀਂ ਕੱਟ ਕੇ ਨਹੀਂ ਲਾਉਂਦੇ, ਵੀ ਓਰੀਜਨਲ ਨੰਬਰ ਦੇ tractor ਹੋਣਗੇ ਸਾਰੇ
ਜੀ। ਠੀਕ ਹੈ ਜੀ। ਸਾਰੇ ਰੀਜਨਲ ਨੰਬਰ ਦੇ ਤੇ ਚੰਗੇ ਇੰਜਨ ਗੇਅਰ ਵਾਲੇ ਆ।
ਚੰਗੇ। ਹਾਂਜੀ, ਇਹ ਨਹੀਂ ਹੋਊਗਾ ਵੀ ਨੰਬਰ ਹਰਿਆਣੇ ਤੋਂ ਜਾਂ ਰਾਜਸਥਾਨ ਤੋਂ ਕੱਟ ਕੇ ਲੱਗਾ ਹੋਊਗਾ।
ਠੀਕ ਆ ਬਾਈ ਜੀ।
ਹਾਂਜੀ।
ਅੱਗੇ ਆ ਗਿਆ ਜੀ 3600 ਫੋਰਡ
ਹਾਂਜੀ, ਮਾਡਲ 1995 ਜੀ।
1995।
ਹਾਂਜੀ, ਇਹਦੇ ਟਾਇਰ ਹੈਗੇ ਆ ਜੀ ਕੋਈ 85 ਤੋਂ 90 ਪੈਸੇ ਚਾਰੋਂ ਜੀ।
ਠੀਕ ਹੈ ਜੀ।
ਇੰਜਨ ਗੇਅਰ ਦਾ ਚੰਗਾ, ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ। ਮਰਗਾਟ ਇਹਦੇ ਇਕੱਲੇ ਪੇਂਟ ਆ, ਬਾਕੀ tractor ਸਾਰਾ ਰੀਜਨਲ ਆ ਜੀ।
ਮਗਰਾੜ ਪੇਂਟ ਆ, ਬਾਕੀ ਸ਼ੋ ਸ਼ੂ ਦਾ ਸਾਰਾ ਰੀਜਨਲ ਆ।
ਸ਼ੋ ਛੱਪੇ ਦਾ ਸਾਰਾ ਰੀਜਨਲ ਆ ਜੀ। ਆਪਦੀ ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ tractor, ਜਿੰਨਾ ਮਰਜ਼ੀ ਫੱਟੀ ਡੰਡਾ ਸਭ ਕੁਝ ਨਾਲ ਮਿਲੂਗਾ ਜੀ ਇਹਦੇ।
ਠੀਕ ਹੈ ਜੀ।
ਇਹ tractor ਹਰਿਆਣਾ ਨੰਬਰ ਹੈ ਜੀ, ਪੰਜਾਬ 'ਚ ਨਾਮ ਹੋਇਆ ਬੰਦਿਆਂ ਦਾ ਆਈਡੀ ਪ੍ਰੂਫ ਤੇ ਰਾਸ਼ਨ ਕਾਰਡ, ਫੋਟੋ ਤਿੱਕਰ ਨਾਲ ਮਿਲ ਜੂਗੀ।
ਜੀ, ਸਭ ਕੁਛ ਨਾਲ ਆ। ਠੀਕ ਆ।
ਹਾਂਜੀ, ਇੰਜਨ ਗੇਅਰ ਦਾ ਚੰਗਾ ਜੀ ਤੇ ਡੀਜ਼ਲ ਪੰਪ ਇਹਨੂੰ ਗਵਰਨਰ ਕੀਤਾ ਹੋਇਆ ਜੀ 3610 ਵਾਂਗੂ।
ਇੰਜਨ ਗੇਅਰ ਦਾ ਇਹ ਵੀ ਚੰਗਾ, 3610 ਵਾਂਗੂ। ਠੀਕ ਹੈ ਜੀ।
ਹਾਂਜੀ ਹਾਂਜੀ, ਆਦੀ ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ।
ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ 1,95,000 ਰੁਪਈਆ ਜੀ।
1,95,000।
ਹਾਂਜੀ, ਉਸ ਤੋਂ ਅੱਗੇ ਹੈਗਾ ਜੀ ਸੋਨਾਲੀਕਾ।
ਠੀਕ ਹੈ ਜੀ। DI 750।
ਹਾਂਜੀ, ਮਾਡਲ 2020, tractor ਜੈਨੂਅਨ ਚੱਲਿਆ ਜੀ 1300 ਘੰਟਾ।
ਠੀਕ ਹੈ ਜੀ। 1300 ਘੰਟਾ।
ਹਾਂਜੀ, ਅੱਗੋਂ ਲੈ ਕੇ ਮਗਰ ਤੱਕ ਖੁੱਲੇ ਦੀ ਗਰੰਟੀ ਜੀ, ਮੀਟਰ ਦੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ, ਟਾਇਰ ਹੋਣਗੇ 85 ਤੋਂ 90 ਪੈਸੇ ਚਾਰੋਂ ਨਾਲ ਦੇ ਜੀ। ਇਹ ਵੀ tractor ਫਸਟ ਓਨਰ ਦਾ ਹੈ ਜੀ।
ਠੀਕ ਆ ਬਾਈ। ਇਹ ਵੀ ਫਸਟ ਓਨਰ ਹੀ ਆ।
ਹਾਂਜੀ, ਇਹਦੀ ਡਿਮਾਂਡ ਵੀ 5,65,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾ ਜੀ।
ਠੀਕ ਹੈ ਜੀ।
ਜ਼ਿਆਦਾ ਵਾਹ ਕੇ ਤਸੱਲੀ ਕਰਕੇ ਏਜੰਸੀ ਰਿਕਾਰਡ ਚੈੱਕ ਕਰਾ ਸਕਦਾ tractor ਦਾ ਇਹਦਾ ਜੀ।
ਇਹ ਪੰਜਾਬ ਨੰਬਰ ਹੀ ਹੈ ਨਾ?
ਪੰਜਾਬ ਨੰਬਰ, ਪੰਜਾਬ ਨੰਬਰ, ਤਰਨ ਤਾਰਨ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਏਜੰਸੀ ਰਿਕਾਰਡ ਚੈੱਕ ਕਰਾ ਕੇ ਲਿਆ ਸਕਦਾ। ਇਹਦੀ ਡਿਮਾਂਡ ਕਿੰਨੀ ਆ ਬਾਈ?
ਲਿਆ। ਇਹਦੀ ਡਿਮਾਂਡ 565 ਜੀ।
5,65,000।
ਹਾਂਜੀ, 20 ਮਾਡਲ ਹੈ ਜੀ।
20 ਮਾਡਲ, ਲੋਨ ਤਾਂ ਹੋ ਜੂ ਸਾਰੇ, ਮਤਲਬ ਜਿਹੜੇ 12 ਮਾਡਲ ਤੋਂ ਉੱਤੇ ਹੁੰਦਾ ਲੋਨ ਬਾਈ?
ਹਾਂਜੀ, ਲੋਨ ਇਹਦੇ, ਹਾਂਜੀ, 12 ਮਾਡਲ ਤੋਂ ਉੱਪਰ ਸਾਰੇ ਟਰੈਕਟਰਾਂ ਦਾ ਲੋਨ ਹੋ ਜਾਊਗਾ ਜੀ, ਉਹ ਵੀ ਸਿੰਬਲ ਉਹਨਾਂ ਦੀ ਸਹੀ ਹੋਊਗੀ ਤਾਂ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਅੱਗੇ ਹੈਗਾ ਜੀ ਆਪਣੇ ਕੋਲ ਇੱਕ ਅਰਜਨ ਆਇਆ ਜੀ 555 2018 ਮਾਡਲ।
ਠੀਕ ਹੈ ਜੀ।
ਇਹ ਵੀ tractor ਸਾਰਾ ਓਰੀਜਨਲ ਹੈ ਜੀ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਆ ਜੀ
ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ।
ਤੇ ਹਾਂ ਡਬਲ ਡਿਸਟ੍ਰੀਬਿਊਟਰ ਆ ਜੀ। ਇਹ ਜਦੋਂ tractor ਪਾਰਟੀ ਨੇ ਲਿਆ ਉਦੋਂ ਹੀ ਟਾਇਰ ਇਹਨੂੰ 16 ਦੇ ਨਵੇਂ ਪਾਤੇ ਜੀ ਉਹਨਾਂ ਨੇ, ਹੁਣ 75 ਪੈਸੇ ਟਾਇਰ ਨਾਲ ਦੇ ਜੀ tractor ਦੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹਾਂ ਚਾਰੇ।
ਚਾਰੇ।
ਇਹ tractor ਰੀਨਲ 14 1450 ਘੰਟਾ ਚੱਲਿਆ ਜੀ।
ਠੀਕ ਆ। ਰੀਨਲ ਸੈਂਟਰ ਗੇਅਰ ਆ।
ਕਲੱਚ ਵੀ ਨਹੀਂ, ਹਾਂਜੀ, ਰੀਨਲ ਸੈਂਟਰ ਕਰੇ, ਇਹਦਾ ਕਲੱਚ ਵੀ ਨਹੀਂ ਖੁੱਲਿਆ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਇਹਦੀ ਡਿਮਾਂਡ ਹੈਗੀ ਜੀ 5.5, ਬਾਕੀ ਮੌਕੇ ਤੇ। ਇਹ ਵੀ ਫਸਟ ਓਨਰ ਦਾ tractor ਹੈ,
ਬਾਕੀ ਫਸਟ ਓਨਰ ਦਾ ਤੇ ਬਾਕੀ ਸਮਾਨ ਜਿਵੇਂ ਫਾਈਬਰ ਹੁੱਡ ਇਹਦੇ ਨਾਲ ਆ, ਸਾਰਾ ਸਮਾਨ ਨਾਲ ਮਿਲੂਗਾ ਨਾ?
ਸਭ ਕੁਝ ਨਾਲ ਮਿਲੂਗਾ ਜੀ। ਹਾਂਜੀ, ਨਾਲ ਮਿਲੂ, ਆਦੀ ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ।
ਠੀਕ ਹੈ ਜੀ। ਡਿਮਾਂਡ?
ਡਿਮਾਂਡ ਇਹਦੀ 5.5 ਲੱਖ ਰੁਪਏ ਜੀ।
ਬਾਕੀ ਸਾਰੇ tractor ਜਿਹੜੇ ਵਿਖਾਏ ਆ, ਇਹਨਾਂ 'ਚ ਸਾਰਿਆਂ 'ਚ ਮਾਣ ਤਾਨ ਆਪਾਂ ਕਰਾਂਗੇ ਹਨਾ?
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ।
ਤੇ ਕਾਗਜ਼ ਪੱਤਰ ਵੀ ਸਾਰਿਆਂ ਦੇ ਪੂਰੇ ਆ, ਸਮਾਨ ਪੂਰਾ ਸਾਰਿਆਂ ਨਾਲ।
ਕਾਗਜ਼ ਪੱਤਰ ਪ੍ਰੋਪਰ ਪੂਰੇ ਦੇਵਾਂਗੇ ਜੀ ਸਾਰੇ। ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗੇ, ਤਕਰੀਬਨ tractor ਜਿਹੜੇ 12 ਮਾਡਲ ਤੋਂ ਉੱਪਰਲੇ tractor ਆ, ਇਹ ਤਕਰੀਬਨ ਫਸਟ ਓਨਰ ਦੇ ਆ ਤੇ 100 ਦੇ ਵਿੱਚੋਂ 90% tractor ਨਾਮ ਕਰਾ ਕੇ ਹੀ ਦੇਣੇ ਆ, ਵੀ ਨਾਮ ਦਾ ਖਰਚਾ ਅਗਲੇ ਦਾ ਹੋਊਗਾ, ਕਿਉਂਕਿ ਫਸਟ ਓਨਰ ਕਰਕੇ ਲੋਕ ਸਾਡੇ ਤੋਂ ਪੇਪਰ ਪਰਚੇਜ਼ਰ ਲੈਂਦੇ ਆ, ਪਰ ਅਸੀਂ ਟਰੈਕਟਰ ਨਾਮ ਕਰਾ ਕੇ ਹੀ ਦੇਣਾ।
ਠੀਕ ਹੈ ਜੀ।
ਹਾਂਜੀ, ਟਰੈਕਟਰ ਅਗਲੇ ਦੇ ਨਾਮ ਚੜ੍ਹੇ ਜਾ ਕੇ।
ਨਾਮ ਚੜ੍ਹੇ, ਠੀਕ ਹੈ ਜੀ। ਤੇ ਬਾਕੀ ਇਹ ਸਾਰੇ ਟਰੈਕਟਰ ਇੱਕ ਵਾਰੀ ਤੁਸੀਂ ਦੱਸ ਦਿਓ ਪਿੰਡ ਕਿਹੜਾ ਜੀ?
ਇਹ ਪਿੰਡ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ ਜੀ।
ਨੰਬਰ ਬੋਲ ਦਿਓ ਜੀ।
9814226620 ਜੀ।
ਠੀਕ ਹੈ ਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਨ ਤੁਸੀਂ ਕਰਨਾ।
ਜ਼ਰੂਰ ਫੁੱਲ ਕਰਾਂਗੇ, ਪੂਰੇ ਦਾ ਪੂਰਾ ਮਾਣ ਤਾਨ ਕਰਾਂਗੇ।
ਠੀਕ ਹੈ ਬਾਈ, ਧੰਨਵਾਦ ਜੀ।